ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਸ਼ੁਕਰਾਨਾ ਹੈ। ਮੈਂ ਅੱਜ ਦੀ ਤਰੀਕ 'ਚ ਇੰਨੀ ਕਵਾਂਗਾ, ਸੱਚਾਈ ਦੀ ਜਿੱਤ ਹੋਈ ਹੈ, ਟਰੁੱਥ ਪ੍ਰੀਵੇਲਸ। ਤੁਹਾਡੇ ਨਾਲ ਬੈਠਾਂਗੇ, ਗੱਲਾਂ ਕਰਾਂਗੇ, ਸਾਰੇ ਪੋਲੀਟੀਕਲ ਸਿਨੈਰੀਓ ਤੇ ਵੀ ਗੱਲਾਂ ਕਰਾਂਗੇ ਤੇ ਜੋ ਕੁਝ ਹੋਇਆ ਹੈ ਉਹਦੇ ਬਾਰੇ ਵੀ ਤੁਹਾਡੇ ਨਾਲ ਡਿਸਕਸ਼ਨ ਕਰਾਂਗੇ। ਅੱਜ ਸਾਰਿਆਂ ਦਾ ਸ਼ੁਕਰਾਨਾ, ਖਾਸ ਤੌਰ ਤੇ ਪਰਮਾਤਮਾ ਦਾ, ਮੇਰੇ ਦੋਸਤਾਂ ਦਾ, ਮੇਰੇ ਪਰਿਵਾਰ ਵਾਲਿਆਂ ਦਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਵਾ ਲਗਾਤਾਰ ਜਦੋਂ ਪਿਛਲੀਆਂ ਇੰਟਰਵਿਊਆਂ ਹੁੰਦੀਆਂ ਸੀ, ਤੁਸੀਂ ਕਹਿੰਦੇ ਸੀਗੇ ਕਿ ਇਸ ਕੇਸਾਂ ਦੇ ਵਿੱਚ ਬਰੀ ਹੋਵਾਂਗੇ, ਪਰ ਅੱਜ ਜਿਹੜਾ ਵਾ ਉਸ ਤੋਂ ਵੀ ਵੱਡਾ ਫੈਸਲਾ Punjab ਐਂਡ ਹਰਿਆਣਾ ਹਾਈ ਕੋਰਟ ਨੇ ਦਿੱਤਾ, ਕੇਸ ਹੀ ਕੁਐਸ਼ ਕਰ ਦਿੱਤੇ।
ਕਹਿਣ ਨੂੰ ਕੁਝ ਬਚਿਆ ਹਲੇ? ਹਲੇ ਕੁਝ ਬਚਿਆ ਨਹੀਂ ਕਹਿਣ ਨੂੰ। ਇਹਦੇ ਤੇ ਲੰਬੀ ਡਿਸਕਸ਼ਨ ਕਰਾਂਗੇ, ਪਰ ਅੱਜ ਮੈਂ ਸਾਰੇ ਦੋਸਤਾਂ ਨੂੰ ਮਿਲ ਲਵਾਂ, ਤੁਹਾਡੇ ਨਾਲ ਬੈਠਾਂਗੇ, ਸਾਰੇ ਦੋਸਤਾਂ ਨਾਲ ਗੱਲਾਂ ਕਰਾਂਗੇ, ਤੁਹਾਡੇ ਸਵਾਲਾਂ ਦਾ ਸਾਰਿਆਂ ਦਾ ਬਿਲਕੁਲ ਮਾਕੂਲ ਜਵਾਬ ਵੀ ਦੇਵਾਂਗੇ।
ਆਸ਼ੂ ਜੀ, ਨਗਰ ਨਿਗਮ ਚੋਣਾਂ ਨੂੰ ਲੈ ਕੇ ਤੁਹਾਡਾ ਕੀ ਰਿਐਕਸ਼ਨ ਹੈ?
ਚੋਣਾਂ ਮੇਰੀ ਐਬਸੈਂਸ 'ਚ ਹੋਈਆਂ, ਤੁਹਾਨੂੰ ਲੱਗਦਾ ਨਹੀਂ ਵੀ ਚੋਣਾਂ ਤੋਂ ਅਗਲੇ ਦਿਨ ਹੀ ਮੈਨੂੰ ਛੱਡ ਦਿੱਤਾ ਗਿਆ ਤੇ ਅੰਦਰ ਰੋਕ ਕੇ ਕਿਉਂ ਰੱਖਿਆ ਗਿਆ? ਇਹਦੇ ਤੋਂ ਸਮਝ ਨਹੀਂ ਆਉਂਦਾ।
ਤਾਂ ਲੱਗਦਾ ਕਿ ਜਿਹੜਾ ਫੈਸਲੇ ਤੋਂ ਬਾਅਦ ਵੀ ਇੱਕ ਦਿਨ ਲੇਟ ਕੀਤਾ ਗਿਆ ਉਸ ਨੂੰ?
ਇਹ ਸਾਰਾ ਕੁਝ ਤੁਸੀਂ ਦੇਖੋ, ਲੋਕ ਸਮਝਣ, ਹਲੇ ਕੁਝ ਨਹੀਂ ਕਹਿਣਾ। ਜਿੱਤਾਂ ਵੀ ਬਹੁਤ ਹੋਈਆਂ ਤੇ ਹਾਰਾਂ ਵੀ ਯੋਧਿਆਂ ਦਾ ਗਹਿਣਾ ਹੁੰਦਾ ਹੈ, ਕੋਈ ਐਸੀ ਗੱਲ ਨਹੀਂ। ਇਹ ਕੋਈ ਐਂਡ ਆਫ the road ਨਹੀਂ ਹੈ। ਅੱਗੇ ਮਿਹਨਤ ਕਰਾਂਗੇ, ਪਾਰਟੀ ਨੂੰ ਸਾਰਿਆਂ ਨੂੰ ਸਟਰੈਂਥਨ ਕਰਾਂਗੇ, ਸਾਰੇ ਵਰਕਰਾਂ ਨਾਲ ਖੜਾਂਗੇ। ਆਸ਼ੂ ਹਰੇਕ ਵਰਕਰ ਨਾਲ ਖੜਾ ਹੈ, ਲੁਧਿਆਣੇ ਵਾਲਿਆਂ ਨਾਲ ਖੜਾ ਹੈ, ਲੁਧਿਆਣੇ ਦੇ ਲੋਕਾਂ ਨਾਲ ਖੜਾ, ਜਿਹਦੇ ਨਾਲ ਧੱਕਾ ਹੋਏਗਾ ਉਹਦੇ ਨਾਲ ਖੜੇਗਾ।
ਆਸ਼ੂ ਜੀ, ਵਰਕਰ ਜਿਹੜੇ ਨਾਰਾਜ਼ ਸੀ ਉਹ ਵੀ ਤੁਹਾਡੇ ਹੁਣ ਇੱਥੇ ਆਏ ਹੋਏ ਨੇ, ਕਿਤੇ ਨਾ ਕਿਤੇ ਜਿਹੜੇ ਪਾਰਟੀ ਤੋਂ ਨਾਰਾਜ਼ ਸੀ, ਆਜ਼ਾਦ ਵੀ ਚਾਹੇ ਲੜਨੇ।
ਕਾਂਗਰਸ ਇੱਕ
ਸਾਰੇ ਮੈਂ ਵਰਕਰਾਂ ਦਾ ਧੰਨਵਾਦੀ ਹਾਂ। ਮੇਰੀ ਐਬਸੈਂਸ ਦੇ ਵਿੱਚ ਕਿਸ ਤਰੀਕੇ ਇਲੈਕਸ਼ਨ ਲੜੇ, ਕਿਸ ਤਰੀਕੇ ਇਹ ਮਾੜਾ ਸਮਾਂ ਉਹਨਾਂ ਨੇ ਸਾਰੇ ਪ੍ਰੈਸ਼ਰ ਦੇ ਬਾਵਜੂਦ ਕੱਟਿਆ। ਮੈਂ ਇਹਨਾਂ ਵਰਕਰਾਂ ਦਾ, ਆਪਣੇ ਦੋਸਤਾਂ ਦਾ, ਸਾਰੇ ਰਿਸ਼ਤੇਦਾਰਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸਭ ਨੂੰ ਯਕੀਨ ਦਿਲਵਾਨਾ, ਆਉਣ ਵਾਲਾ ਟਾਈਮ ਬਹੁਤ ਸੁਖਾਵਾਂ ਹੋਏਗਾ। ਰਲ ਕੇ ਉਹਨਾਂ ਦੇ ਮੋਹਰੇ ਹੋ ਕੇ ਉਹਨਾਂ ਦੀਆਂ ਮੁਸ਼ਕਲਾਂ ਵਾਸਤੇ ਲੜਿਆ ਜਾਏਗਾ।
ਇੱਕ ਲਾਸਟ ਕੁਐਸਚਨ ਆਸ਼ੂ ਜੀ, ਵਿਰੋਧੀ ਜਿਹੜੇ ਲਗਾਤਾਰ ਬਿਆਨ ਦਿੰਦੇ ਸੀਗੇ, ਇਹ ਹਾਈ ਕੋਰਟ ਦੇ ਫੈਸਲੇ ਨੇ ਜਿਹੜਾ ਵਾ ਉਹਨਾਂ ਨੂੰ ਖੁਦ ਜਵਾਬ ਦਿੱਤਾ ਵਾ?
ਜਦੋਂ ਸਾਰਾ ਕੁਝ ਹੋਈ ਪੋਲੀਟੀਕਲ ਮੋਟੀਵੇਟਿਡ ਸੀਗਾ ਤਾਂ ਫਿਰ ਕੋਈ ਕੀ ਕਹਿ ਸਕਦਾ ਆ? ਕਿਸੇ ਬਾਰੇ ਕੀ ਬੋਲਿਆ ਜਾ ਸਕਦਾ ਆ? ਕਿਸੇ ਨੂੰ ਕੀ ਕਿਹਾ ਜਾ ਸਕਦਾ ਹੈ? ਮੈਂ ਤਾਂ ਜਿਨ੍ਹਾਂ ਜਿਨ੍ਹਾਂ ਦੀ ਜਿਹੋ ਜਿਹੀ ਸੋਚ ਸੀ, ਉਹਨਾਂ ਨੇ ਮੈਨੂੰ ਉਹੋ ਜਿਹਾ ਸਮਝਿਆ। ਅਗਰ ਮੈਂ ਤਾਂ ਇਹ ਕਹਿਣਾ ਚਾਹਾਂਗਾ, ਤੁਹਾਡੇ ਚੈਨਲਾਂ 'ਚ ਬਹੁਤ ਚੈਨਲ ਇਹੋ ਜਿਹੇ ਸੀਗੇ ਜਿਹੜੇ ਰੋਜ਼ ਇਹ ਕਹਿੰਦੇ ਹੁੰਦੇ ਸੀਗੇ, ਮੇਰੇ ਪਰਸਨਲ ਕਰੈਕਟਰ ਤੇ, ਮੇਰੀਆਂ ਪ੍ਰਾਪਰਟੀਆਂ ਤੇ ਸੋਚਦੇ ਸੀਗੇ, ਮੇਰੇ ਜਿਨ੍ਹਾਂ ਨੂੰ ਕੰਮਾਂ ਤੇ ਦੇਖਣ ਤੇ ਬਿਲਕੁਲ ਇੰਟਰਸਟ ਨਹੀਂ ਸੀ। ਹਾਂ, ਮੇਰੇ ਹੋਟਲ ਕਿੱਥੇ ਨੇ ਉਹ ਲੱਭਣ 'ਚ ਬੜਾ ਇੰਟਰਸਟ ਸੀਗਾ। ਅੱਜ ਸਾਰਿਆਂ ਨੂੰ ਜਵਾਬ ਮਿਲ ਗਿਆ ਹੋਏਗਾ ਮੇਰਾ ਖਿਆਲ। ਮੇਰੀ 3 ਸਾਲ ਦੀ ਚੁੱਪੀ, 3 ਸਾਲ ਜੋ ਤਸ਼ੱਦਦ ਹੋਏ ਆ, ਉਹਨਾਂ ਸਾਰਿਆਂ ਦਾ ਜਵਾਬ ਮਾਣਯੋਗ ਸਤਿਕਾਰਯੋਗ ਹਾਈ ਕੋਰਟ ਨੇ ਦੇ ਦਿੱਤਾ। ਮੈਨੂੰ ਪਰਮਾਤਮਾ ਤੇ ਯਕੀਨ ਹੈ, ਜੋ ਸੱਚਾਈ ਹੈ ਉਹ ਸਾਰਿਆਂ ਦੇ ਸਾਹਮਣੇ ਆ ਗਈ ਤੇ ਅੱਗੋਂ ਵੀ ਜਦੋਂ ਤੁਹਾਡੇ ਨਾਲ ਬੈਠ ਕੇ ਖੁੱਲੀਆਂ ਗੱਲਾਂ ਕਰਾਂਗੇ, ਹੋਰ ਸੱਚਾਈ ਆਏਗੀ।
ਮੈਨੂੰ ਨਾ ਇੱਕ ਆਹ ਗੱਲ ਬੜੀ ਉਹ ਲੱਗਦੀ ਹੈ ਵੀ ਕਿਸ ਤਰ੍ਹਾਂ ਦਾ ਫੀਲ ਕਰ ਰਹੇ ਹੋ, ਇਹ ਪੁੱਛਣ ਵਾਲੀ ਗੱਲ ਹੈ?
ਜੀ ਜੀ
ਹਾਂ, ਤਾਂ ਅੱਛਾ ਫੀਲ ਕਰ ਰਹੀ ਹਾਂ। ਪ੍ਰਮਾਤਮਾ ਨੇ ਇੰਨੀ ਮਿਹਰ ਕੀਤੀ, ਪ੍ਰਮਾਤਮਾ ਦਾ ਸ਼ੁਕਰਾਨਾ ਆ। ਸਾਰਿਆਂ ਦੇ ਵਿੱਚ ਹੈ, ਆਪਣੇ ਪਰਿਵਾਰ ਦੇ ਵਿੱਚ ਹੈ, ਆਪਣੇ ਯਾਰਾਂ ਦੋਸਤਾਂ ਦੇ ਵਿੱਚ ਹੈ। ਹੋਰ ਦੱਸੋ।
ਜੀ ਜੀ ਕਾਫੀ ਤੁਹਾਨੂੰ ਲੱਗਦਾ ਨਹੀਂ ਜਿਵੇਂ ਕਿ ਪਰਸੋਂ ਦਾ ਆਰਡਰ ਹੋਇਆ ਹੋਇਆ ਜਾਂ ਕੱਲ੍ਹ ਰੋਕਿਆ ਗਿਆ, ਕੀ ਗੱਲ ਬਸ?
ਇਹ ਸਰਕਾਰ ਨੂੰ ਪਤਾ ਹੋਊਗੀ ਜਾਂ ਬਾਕੀਆਂ ਨੂੰ ਪਤਾ ਹੋਊਗੀ। ਮੈਨੂੰ ਇੰਨਾ ਪਤਾ ਆ, ਪਰਮਾਤਮਾ ਨੇ ਬਹੁਤ ਮਿਹਰ ਕੀਤੀ ਹੈ। ਜਿਹੜੇ ਇੰਨੇ ਇਲਜ਼ਾਮ ਡਿਊਰਿੰਗ ਇਲੈਕਸ਼ਨ ਵੀ ਲੱਗੇ, ਵੈਸੇ ਵੀ ਲੋਕਾਂ ਨੇ ਗੱਲਾਂ ਕੀਤੀਆਂ, ਉਹਦਾ ਜਵਾਬ ਹੁਣ ਹਾਈ ਕੋਰਟ ਨੇ ਹੀ ਸਾਰਿਆਂ ਨੂੰ ਦੇ ਦਿੱਤਾ। ਸੋ ਮੈਨੂੰ ਕਹਿਣ ਦੀ ਕੋਈ ਲੋੜ ਨਹੀਂ ਹੈਗੀ।
ਜੀ।
ਅੱਖਾਂ ਵੀ ਭਰ ਆਈਆਂ ਥੋੜ੍ਹੀਆਂ ਤੁਹਾਡੀਆਂ।
ਹਾਂ, 2 ਸਾਲ ਦਾ ਜਿਹੜੀ ਚੀਜ਼ ਨੂੰ ਅਸੀਂ ਝੱਲ ਰਹੇ ਸੀਗੇ, ਲੋਕਾਂ ਨੇ ਆਸ਼ੂ ਤੇ ਵਿਸ਼ਵਾਸ ਨਹੀਂ ਕੀਤਾ, ਜੋ ਲੋਕ ਬੋਲ ਰਹੇ ਸੀ ਉਹਨਾਂ ਤੇ ਵਿਸ਼ਵਾਸ ਕੀਤਾ। ਸੋ ਪਰ ਲੇਕਿਨ ਮੈਨੂੰ ਪਰਮਾਤਮਾ ਤੇ ਭਰੋਸਾ ਸੀ ਔਰ ਮੈਂ ਹਮੇਸ਼ਾ ਸ਼ੁਰੂ ਤੋਂ ਕਹਿ ਰਹੀ ਸੀ ਕਿ ਜਿਹੜੀ ਸਾਡੀ ਜੁਡੀਸ਼ਰੀ ਹੈ, ਮੈਨੂੰ ਉੱਤੇ ਵੀ ਭਰੋਸਾ ਆ ਤੇ ਮੇਰਾ ਦੋਨਾਂ ਨੇ ਭਰੋਸਾ ਬੜਾ ਕਾਇਮ ਰੱਖਿਆ। ਪਰਮਾਤਮਾ ਨੇ ਬੜੀ ਮਿਹਰ ਕੀਤੀ ਔਰ ਜੁਡੀਸ਼ਰੀ ਨੇ ਜੋ ਵੀ ਫੈਸਲਾ ਸੀਗਾ, ਉਹ ਸੱਚ ਹੱਕ ਦਾ ਫੈਸਲਾ ਕੀਤਾ।
ਵੱਡੀ ਗਿਣਤੀ ਸਮਰਥਕ ਪਹੁੰਚੇ, ਤੁਹਾਨੂੰ ਲੱਗਦਾ ਕਿ ਪਾਰਟੀ ਨਵੀਂ ਜਾਨ ਮਿਲੇਗੀ ਆਸ਼ੂ ਦੀ ਵਾਪਸੀ ਆਉਣ ਤੋਂ ਬਾਅਦ?
ਬਿਲਕੁਲ ਬਿਲਕੁਲ, ਕਾਂਗਰਸ ਜਿਹੜਾ ਸਾਡਾ ਵਰਕਰ ਹੈਗਾ ਆ, ਕਾਂਗਰਸ ਪਾਰਟੀ ਹੈਗੀ ਹੈ, ਬਿਲਕੁਲ ਨਵੇਂ ਸਿਰੇ ਤੋਂ ਅਸੀਂ ਫਿਰ ਆਪਣੇ ਲਈ ਲੜਾਂਗੇ।
ਜਿਹੜੇ ਵਿਰੋਧੀ ਉਂਗਲਾਂ ਚੱਕਦੇ ਸੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਲਾਸਟ?
ਕੁਛ ਵੀ, ਉਹਨਾਂ ਨੂੰ ਤਾਂ ਹਾਈ ਕੋਰਟ ਨੇ ਆਪ ਹੀ ਤੇ ਕਹਿ ਦਿੱਤਾ। ਮੈਂ ਕੀ ਕਹਿਣਾ ਚਾਹੂੰਗੀ? ਮੈਂ ਤਾਂ ਪਰਮਾਤਮਾ ਦੇ ਸ਼ੁਕਰਾਨੇ 'ਚ ਆ। ਉਹ ਆਰਡਰ ਪੜਨ ਸਾਰਾ, ਮੇਰੇ ਖਿਆਲ 15,000 ਦਾ ਪੇਜ ਹੈਗੇ ਆ, ਬੈਠ ਬੈਠ ਕੇ ਪੜਨ, ਉਹਨੂੰ ਵੀ ਚੰਗੀ ਤਰ੍ਹਾਂ ਘੋਖ ਲੈਣ, ਸਾਰੇ ਜਵਾਬ ਉਹਨਾਂ ਨੂੰ ਉਹ 'ਚੋਂ ਮਿਲ ਜਾਣਗੇ।
ਠੀਕ ਹੈ।